ਲਓ ਜੀ ਮਿੱਤਰੋ, ਅੱਜ ਤੁਹਾਨੂੰ ਇੱਕ ਬਹੁਤ ਹੀ ਸੋਹਣੀ ਵਛੇਰੀ ਚੰਗੇ ਖਾਨਦਾਨ ਤੇ ਉਹਦੀ ਮਾਂ ਦਿਖਾਉਣੀ, ਜਿਹੜੀ ਮਾਂ ਆਪਣੇ ਪੰਜਾਬ ਨਸਲ ਦੀ ਆ, ਮੱਝੂ ਕੇ ਖਾਨਦਾਨ ਦੀ ਤੇ ਵਛੇਰੀ ਮਾਰਵਾੜੀ ਆ। ਤੇ ਦੁਬਾਰਾ ਫਿਰ ਘੋੜੀ ਮੇਟ ਹੋਈ ਆ। ਸਾਰੀ ਡਿਟੇਲ ਦਵਾਂ, ਕਿੰਨੇ ਟਾਈਮ ਦੀ ਬੱਚੀ ਆ, ਘੋੜੀ ਨੂੰ ਕਿੰਨਾ ਟਾਈਮ ਹੋਇਆ ਮੇਟ ਹੋਈ ਨੂੰ ਤੇ ਕਿੰਨੀ ਉਮਰ ਆ। ਹਜੇ ਵਛੇਰੀ ਆ, ਪਹਿਲਾ ਸੂਆ ਹੀ ਦਿੱਤਾ ਘੋੜੀ ਨੇ। ਸਵਾਗਤ ਆ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ। ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਇਆ। ਇਕੱਤੀ ਮਈ ਦੋ ਹਜ਼ਾਰ ਪੱਚੀ ਦੀ ਇਹ ਵੀਡੀਓ ਦੋਸਤੋ, ਤੇ ਅੱਜ ਜੋੜਾ ਲਿਆ ਤਾ ਤੁਹਾਡੇ ਲਈ ਬਹੁਤ ਹੀ ਚੰਗਾ, ਮੰਨ ਲਓ ਵਾਧੇ ਦਾ ਸੌਦਾ ਰਹੂ ਤੁਹਾਡੇ ਲਈ ਜਿਹਨੇ ਵੀ ਆ ਸੌਦਾ ਕਰ ਲਿਆ। ਤੇ ਬਾਕੀ ਸਾਰੀ ਵੀਡੀਓ ਦੇਖ ਕੇ ਵੀਡੀਓ ਨੂੰ ਪਸੰਦ ਕਰਕੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ, ਵੀਡੀਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਮਿੱਤਰੋ, ਬੱਚੀ ਦੇਖੋ ਕਿੰਨੀ ਚੰਗੀ ਹੈ, ਦੋ ਕੁ ਮਹੀਨਿਆਂ ਦੀ ਹੋਈ ਆ ਤੇ ਗੋਲਡਨ ਰੌਕ ਦੀ ਪੋਤੀ ਆ ਇਰਾਵਤ ਘੋੜੇ ਦੀ।
ਤੇ ਮਾਂ ਇਹਦੀ ਮੱਝੂ ਖਾਨਦਾਨ ਦੀ ਤੁਹਾਡੇ ਸਾਹਮਣੇ ਦੁੱਧ ਪੀਂਦੀ ਆ ਬੱਚੀ, ਜੋੜਾ ਹੀ
ਦੇ ਦਾਂਗੇ ਆਪਾਂ ਕੋਈ ਹੋਇਆ ਚਾਹਵਾਨ। ਤੇ ਸਭ ਤੋਂ ਪਹਿਲਾਂ ਇਹਦੀ ਮਾਂ ਦੀ ਡਿਟੇਲ ਦਿੰਦੇ ਹਾਂ ਦੋਸਤੋ। ਉਨਾਹਠ ਕੁ ਉਨਾਹਠ ਸਾਢੇ ਉਨਾਹਠ ਇੰਚ ਦੀ ਇਹਦੀ ਮਾਂ ਤੇ ਮੱਝੂ ਕੇ ਖਾਨਦਾਨ ਤੇ ਦੇਖ ਸਕਦੇ ਹਾਂ, ਹਜੇ ਨੀਲੀ ਹੋ ਰਹੀ ਆ, ਡਿੰਪਲ ਗ੍ਰੇ ਸਟੇਜ 'ਚ ਫਿਰਦੀ। ਤੇ ਬੱਚੀ ਆ ਦੇਖੋ ਉੱਡੂ ਉੱਡੂ ਕਰਦੀ ਮਗਰ ਭੱਜੀ, ਬਹੁਤ ਹੀ ਪਿਆਰੀ ਬੱਚੀ ਦੋਸਤੋ। ਤੇ ਆ ਕੇ ਫਾਰਮ 'ਚ ਦੇਖੋ, ਜਾਂ ਮੈਂ ਰੀਲਾਂ ਪਾਉਣੀਆਂ ਹਜੇ ਬਣਾਈਆਂ ਪਈਆਂ ਫਾਰਮ 'ਚ, ਬੰਦਿਆਂ ਦੇ ਨਾਲ ਨਾਲ ਉਹਨਾਂ ਮਾਂ ਨਾਲ ਘੱਟ ਰਹਿੰਦੇ ਆ ਜਿੰਨਾ ਸਾਂਭਣ ਵਾਲੇ ਦੇ ਨਾਲ ਨਾਲ ਫਿਰਦੇ ਰਹਿੰਦੇ, ਕਿਉਂਕਿ ਤਿਉ ਦਾ ਜਾਨਵਰ ਹੁੰਦਾ ਇਹ, ਤਿਉ ਨਾਲ ਕਦੇ ਰਸੋਈ 'ਚ ਫਾਰਮ 'ਚ ਵੜ ਜਾਂਦੀ ਆ, ਕਦੇ ਊਂ ਬੰਦਿਆਂ ਦੇ ਨੇੜੇ ਤੇੜੇ ਫਿਰਦੀ ਰਹਿੰਦੀ ਆ, ਤਿਉ ਬਹੁਤ ਲੈਂਦੀ ਆ ਬੱਚੀ। ਛੋਟੀ ਉਮਰ ਦੀ ਆ। ਤੇ ਮਾਂ ਦੋਸਤੋ ਦੁਬਾਰਾ ਸੱਤ ਅੱਠ ਦਿਨ ਹੋ ਗਏ ਗੋਲਡਨ ਰੌਕ ਦੇ ਮੱਥੇ ਪਟੇ ਵਾਲੇ ਬੱਚੇ ਤੋਂ ਮਿਲੀ ਹੋਈ ਆ। ਤੇ ਬੱਚੀ ਘੋੜੀ ਹਜੇ ਤਿੰਨ ਕੁ ਸਾਲ ਦੀ ਹੋਈ ਆ, ਪਹਿਲਾ ਸੂਆ ਹੀ ਦਿੱਤਾ ਜੀ ਇਹਨੇ, ਦੰਦ ਪੱਟ ਸਕਦੇ ਆ, ਚਾਰ ਦੰਦ ਹੀ ਆ ਹਜੇ। ਤੇ ਸਵਾਰੀ ਸੂਰੀ ਦੀ ਇੰਨੀ ਜ਼ਿਆਦਾ ਠੰਡੀ ਆ, ਦੇਖੋ ਬਿਨਾਂ ਲਗਾਮ ਤੋਂ ਬੱਚਾ ਬਹਾਤਾ। ਬਾਲ ਭੌਰੀਆਂ ਦੇ ਦੋਨੇ ਜਾਨਵਰ ਹੀ ਸਾਫ਼ ਆ। ਬੱਚੀ ਦੋ ਕੁ ਮਹੀਨੇ, ਗੋਲਡਨ ਰੌਕ ਦੀ ਪੋਤੀ ਇਰਾਵਤ ਘੋੜੇ ਦੀ ਬੱਚੀ ਆ ਗਈ ਤੇ ਮਾਂ ਮੱਝੂ ਕੇ ਖਾਨਦਾਨ ਤੋਂ ਆ ਗਈ। ਪੰਜ ਕਲਾਨੀਆਂ, ਚਾਰੇ ਪੈਰ ਥੋੜ੍ਹੇ ਥੋੜ੍ਹੇ ਚਿੱਟੇ ਮਾਂ। ਤੇ ਆਪਾਂ ਪਿਛਲੇ ਸਾਲ ਸਾਲ ਤੋਂ ਉੱਤੇ ਹੋ ਗਿਆ, ਇੱਕ ਇਹੀ ਘੋੜੇ ਦੀ ਇਰਾਵਤ ਘੋੜੇ ਦੀ ਬੱਚੀ ਪਾਈ ਸੀ ਗੋਲਡਨ ਰੌਕ ਦੀ ਪੋਤੀ, ਵੀ ਦੋ ਕੁ ਮਹੀਨੇ ਜਿਹਦੀ ਮਾਂ ਮਰੀ। ਤਾਂ ਮਿੱਤਰੋ, ਪਿਓ ਵਾਲੇ ਪਾਸਿਓਂ ਦੋਨੇ ਬੱਚਿਆਂ ਆਪਾਂ ਕਹਿ ਦਈਏ ਬਈ ਭੈਣਾਂ ਹੀ ਆ, ਇੱਕੋ ਪਿਓ ਦੀਆਂ, ਮਾਵਾਂ ਅੱਡ ਅੱਡ ਆ। ਤੇ ਉਹ ਬੱਚੀ ਦਾ ਬਹੁਤ ਜ਼ਿਆਦਾ ਫੋਨ ਆਇਆ ਸੀ ਬਾਈ ਬੱਚੀ ਪਾਲਣੀ ਆ। ਤਾਂ ਮਿੱਤਰੋ, ਜੇ ਤੁਸੀਂ ਬੱਚੀ ਘਰੇ ਪਾਲਣੀ ਆ ਤਾਂ ਇੱਕ ਵਾਰ ਆਹ ਬੱਚੀ ਦੇ ਜ਼ਰੂਰ ਦਰਸ਼ਨ ਕਰਿਓ, ਬਣੂ ਬਹੁਤ ਚੰਗੀ। ਜੋੜਾ ਲੈ ਲਓ ਤਾਂ ਜ਼ਿਆਦਾ ਵਧੀਆ ਰਹੂ, ਕਿਉਂ ਅਗਲੇ ਸਾਲ ਘੋੜੀ ਨੇ ਫੇਰ ਬੱਚਾ ਦੇ ਜਾਣਾ। ਬੱਚੀ ਦੇ ਦੋ ਪੈਰ ਚਿੱਟੇ ਆ, ਮੱਥੇ ਫੁੱਲ, ਕੰਨ ਕੁੰਨ ਦੀ ਚੰਗੀ ਆ, ਕਾਲੀ ਹੋ ਜਾਣਾ, ਦੁੱਧ ਲੂਈ ਹਜੇ ਲਾਉਣੇ ਆ, ਜਿੱਥੋਂ ਜਿੱਥੋਂ ਮੂੰਹ ਤੋਂ ਲੂਈ ਲਾ ਰਹੀ ਐ, ਪੂਰੀ ਚੰਗੀ ਬਣ ਰਹੀ ਹੈ ਬੱਚੀ। ਬਾਕੀ ਦੇਖ ਸਕਦੇ ਹਾਂ ਗਰਦਨ ਗੁਰਦਨ ਬਹੁਤ ਜ਼ਿਆਦਾ ਚੰਗੀ ਆ ਖੜਨੇ ਖੁੜਨੇ ਦੀ। ਤੇ ਬਾਕੀ ਮੈਂ ਨੰਬਰ ਦੇ ਦੇਣਾ ਸਕਰੀਨ 'ਤੇ, ਜਿਹੜੇ ਵੀ ਭਰਾ ਦੇ ਪਸੰਦ ਹੋਈ। ਜ਼ਿਆਦਾ ਪ੍ਰਾਇਓਰਟੀ ਆਪਣੀ ਜੋੜੇ ਨੂੰ, ਉਹ ਹੱਦੋਂ ਜ਼ਿਆਦਾ ਦੇਖਾਂਗੇ ਵੀ ਬੱਚੀ ਵੇਚਣੀ ਆ।